ਤੋਂ ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜੇ ਹੋ ਤੀਰਥ ਵਰਲਡ ਦੇ ਨਾਲ। ਤੇ ਆਓ ਹੁਣ ਇੱਕ ਵੀਡੀਓ ਦੇਖਦੇ ਹਾਂ, ਜਿਹਦੇ ਵਿੱਚ ਇੱਕ SHO ਤੇ ASI ਚੌਂਕੀ ਇੰਚਾਰਜ ਕਿਵੇਂ ਇੱਕ ਪਰਚਾ ਕੱਟਣ ਦੇ ਲਈ ਇੱਕ ਦੂਜੇ ਨੂੰ ਗਾਲੀ ਗਲੋਚ ਕੱਢਦੇ ਨੇ, ਗਾਲਮ ਗਾਲੀ ਹੋ ਜਾਂਦੇ ਨੇ। ਤੇ ASI ਕਹਿੰਦਾ ਕਿ ਭਾਵੇਂ DGP ਕਹਿ ਲਵੇ, ਪਰ ਮੈਂ ਪਰਚਾ ਨਹੀਂ ਕੱਟਦਾ। ਆਹ ਵੀਡੀਓ ਸੁਣੋ, ਫਿਰ ਆਪਾਂ ਗੱਲ ਕਰਦੇ ਹਾਂ।
ਜੀ ਸਰ।
ਕੁਲਦੀਪ ਜੀ, ਕੀ ਹਾਲ ਆ?
ਵਧੀਆ ਸਰ।
ਪਰਚਾ ਦਿੱਤਾ ਨਹੀਂ ਤੁਸੀਂ?
ਮੈਂ ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ, ਨਾ ਦੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਇਹ ਬਣਾਇਆ ਤੂੰ SHO ਨੂੰ, ਹੱਦ ਦੀ ਕਿਹੜੀ ਗੱਲ ਐ ਇਹ ਚ? ਤੂੰ ਇੱਥੋਂ ਗਿਆ, ਨਾਮ ਨੂਮ ਤੇ ਦੇ। ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਨੂੰ ਕਿਹਨੇ ਵਿਖਾਇਆ? ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ ਕੁੜੀ ਨੇ।
ਠੇਕੇਦਾਰ ਨੇ ਫੋਨ ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ, ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਚ ਲੈ ਆਉਣਾ, ਤੁਹਾਡੀ ਇਨਕੁਆਇਰੀ ਲਿਖਣ ਲੱਗਾ।
ਤੂੰ ਐਸ DGP ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ। ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਅੱਗੇ 20 SHO ਵੇਖੇ ਮੈਂ। ਨਾ ਭਾਈ ਦੇ ਰੇਦੀ ਆਣੇ, ਤੇਰੇ ਮੈਂ ਖਿਲਾਫ ਪਰਚਾ ਦਰਜ ਕਰਾ ਦੇ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਕਰ ਕਿਤੇ ਭੈਣ।
ਵੱਡੇ SHO ਦੀ, ਤੇਰੀ ਧੀ ਦੀ, ਵੱਡੇ SHO ਦੀ ਤੇਰੀ
ਤੇਰੀ ਕੁੜੀ ਦੀ, ਤੇਰੀ ਵੱਡੇ ਦੀ।
ਤੂੰ ਸਾਲਿਆ ਮੇਰੇ ਜਾਂਦੇ ਆ ਤੇਰੀ ਜੀ ਸਰ।
ਕੁਲਦੀਪ ਜੀ, ਕੀ ਹਾਲ ਆ?
ਵਧੀਆ ਸਰ।
ਪਰਚਾ ਦਿੱਤਾ ਨਹੀਂ ਤੁਸੀਂ?
ਮੈਂ ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਭੇਜ ਦਊਂਗਾ।
ਲੈ ਕੇ ਕਿਵੇਂ SHO ASI ਤੇ ਪ੍ਰੈਸ਼ਰ ਪਾ ਰਿਹਾ, ਪਰ ASI ਇਹ ਵੀ ਗੱਲ ਕਹਿੰਦਾ ਕਿ ਮੈਂ ਫਸਣਾ ਨਹੀਂ, ਮੈਂ ਪਰਚਾ ਗਲਤ ਨਹੀਂ ਪਾ ਸਕਦਾ।
ਤੂੰ ਨਾਮ ਲਿਖ ਦੇ।
ਹੁਣ ਇਹਨਾਂ ਦਾ ਮਸਲਾ ਕੀ ਆ, ਉਹ ਵੀਡੀਓ ਵਿੱਚ ਤੁਸੀਂ ਦੇਖ ਲਿਆ, ਇੱਕ ਦੂਜੇ ਨੂੰ ਕਿਵੇਂ ਇਹ ਆਪਣੀ ਸ਼ਬਦਾਵਲੀ ਵਰਤਦੇ ਨੇ ਜਾਂ ਗਾਲੀ ਗਲੋਚ ਹੁੰਦੇ ਨੇ। ਉਹ ਮੀਡੀਆ ਵਾਲੇ ਨੇ ਜਦੋਂ ਵੀਡੀਓ ਚੱਕਣੀ, ਆਪੇ ਇਹਨਾਂ ਦਾ ਸਾਰਾ ਜੋ ਰੌਲਾ ਉਹ ਸਾਹਮਣੇ ਆ ਜਾਊ ਵੀ ਕਿਹੜੇ ਪਰਚੇ ਕਟਾ ਰਹੇ ਸੀ। ਤੇ ਡਿਪਟੀ ਦਾ ਵੀ ਵਿੱਚ ਨਾਮ ਆਇਆ ਵੀ ਡਿਪਟੀ ਕਮਿਸ਼ਨਰ ਕੀ ਕਹਿੰਦਾ, ਸਾਹਿਬ ਨਾਲ ਗੱਲ ਕਰ ਲਓ। ਤੁਸੀਂ ਸਾਰੀ ਵੀਡੀਓ ਧਿਆਨ ਨਾਲ ਸੁਣਿਓ, ਉਹਦੇ ਵਿੱਚ ਤੁਹਾਨੂੰ ਕੱਲੀ ਕੱਲੀ ਚੀਜ਼ ਪਤਾ ਲੱਗ ਜੂ ਕਿ ਅਸਲ ਵਿੱਚ ਮਸਲਾ ਕੀ ਹੈ। ਸੋ ਇਹੀ ਵੀਡੀਓ ਆ, ਬਾਕੀ ਦਰਸ਼ਕਾਂ ਨੇ ਆਪੇ ਹੀ ਆਪਣੇ ਤੱਥ ਸਮਝ ਲੈਣੇ ਆ। ਵੀਡੀਓ ਚੰਗੀ ਲੱਗਦੀ ਆ ਤਾਂ ਜਰੂਰ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਸਤਿ ਸ਼੍ਰੀ ਅਕਾਲ।